ਕਹਿੰਦੇ ਲੋਕਲ ਐਮਐਲਏ ਫਿਰ ਤੁਹਾਡਾ ਹੀ ਆਫਿਸ ਹੋਣਾ।
ਜਦ ਲੋ- ਜਦ ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ
ਸਾਡਾ ਹੁੰਦਾ ਤਾਂ ਕਾਹਦਾ ਸਾਡਾ?
ਸਰ ਜੋ ਨਹੀਂ ਨਹੀਂ, ਮੇਰੀ jurisdiction law and control ਕਰਨੀ, ਲਾਅ ਐਂਡ ਆਰਡਰ control the law and order.
ਜੁਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ, ਤੇ ਅ, ਮੈਂ ਲਾਅ ਤੋੜ ਰਹੀ ਹਾਂ and am I breaking the law? अच्छा अच्छा, तो मतलब अपने ऑफिस में बैठने से मेरा आ, मैं आपका लॉ तोड़ दूंगी।
ਬੈਠੇ ਹੋ ਗਏ।
ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਇੱਕ ਮੈਂ, ਅ, ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local M L A here. Local M L A ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ?
ਦੂਸਰੇ ਨੰਬਰ ਤੇ।
ਰੋਕ ਸਕਦਾ ਹੈ?
ਅੱਛਾ, ਮਤਲਬ ਤੁਸੀਂ ਰੂਟੀਨ ਦੇ ਵਿੱਚ ਆਪਣੇ ਆਫਿਸ
ਮੈਮ, ਇੱਕ ਲੇਡੀਜ਼ ਅੰਦਰ ਨੇ, ਤੁਹਾਡੇ ਜਿਹੜੇ ਇੱਥੇ ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ
ਕੇਅਰ ਟੇਕਰ ਨੇ ਜਿਹੜੇ।
ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਇਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹਾਂ, ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਸੀਂ ਤੁਹਾਡੇ ਵਹੀਕਲਸ ਨਹੀਂ ਜਾ ਸਕਦੇ।
ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ, ਮੈਂ ਉੱਥੇ ਛੱਡਤੇ ਵਹੀਕਲਸ ਮੈਂ ਤੁਰ ਕੇ ਆਈ ਹਾਂ।
ਜੀ।
ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ ਕਿਉਂ?
ਨਹੀਂ ਖਾ- ਬਿਲਕੁਲ ਤਲਾਸ਼ੀ ਲੈ ਚੁੱਕੀ ਹੈ, ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ।
ਜੀ।
ਸਾਡੇ ਚੰਡੀਗੜ੍ਹ ਦੇ ਘਰ ਦੀ ਚ ਤਲਾਸ਼ੀ ਲਈ ਹੈ, ਮੈਂ ਉੱਥੇ ਨਹੀਂ ਸੀ, ਮੇਰੇ ਅੱਸੀ ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼, ਅ, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਤੁਸੀਂ ਦੱਸੋ, Is it lawful?
Ma'am, ਰੋਕ ਰਹੇ ਹੈ ਕਿਉਂਕਿ ਬੈਰੀਕੇਡ ਲਗਾਏ ਹੋਏ ਸਾਹਮਣੇ ਆਹ ਦੇਖ।
ਮੈਂ ਮੈਨੂੰ ਨਹੀਂ ਪਤਾ, I don't know, I don't know.
ਤਾਂ ਚਲੋ ਦੇਖਦੇ ਹਾਂ ਕਿ
ਬਿਲਕੁਲ ਜੀ। ਸੋ ਇਹ ਤਸਵੀਰ
ਕਹਿੰਦੇ ਲੋਕਲ ਐਮਐਲਏ ਫਿਰ ਤੁਹਾਡਾ ਹੀ ਆਫਿਸ ਹੋਣਾ।
ਜਦ ਲੋ- ਜਦ ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ
ਸਾਡਾ ਹੁੰਦਾ ਤਾਂ ਕਾਹਦਾ ਸਾਡਾ?
ਸਰ ਜੋ ਨਹੀਂ ਨਹੀਂ, ਮੇਰੀ jurisdiction law and control ਕਰਨੀ, ਲਾਅ ਐਂਡ ਆਰਡਰ control the law and order.
ਜੁਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ, ਤੇ ਅ, ਮੈਂ ਲਾਅ ਤੋੜ ਰਹੀ ਹਾਂ and am I breaking the law? अच्छा अच्छा, तो मतलब अपने ऑफिस में बैठने से मेरा आ, मैं आपका लॉ तोड़ दूंगी।
ਬੈਠੇ ਹੋ ਗਏ।
ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਇੱਕ ਮੈਂ, ਅ, ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local M L A here. Local M L A ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ?
ਦੂਸਰੇ ਨੰਬਰ ਤੇ।
ਰੋਕ ਸਕਦਾ ਹੈ?
ਅੱਛਾ, ਮਤਲਬ ਤੁਸੀਂ ਰੂਟੀਨ ਦੇ ਵਿੱਚ ਆਪਣੇ ਆਫਿਸ।
ਮੈਮ, ਇੱਕ ਲੇਡੀਜ਼ ਅੰਦਰ ਨੇ, ਤੁਹਾਡੇ ਜਿਹੜੇ ਇੱਥੇ ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ
ਕੇਅਰ ਟੇਕਰ ਨੇ ਜਿਹੜੇ।
ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਇਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹਾਂ, ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਸੀਂ ਤੁਹਾਡੇ ਵਹੀਕਲਸ ਨਹੀਂ ਜਾ ਸਕਦੇ।
ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ, ਮੈਂ ਉੱਥੇ ਛੱਡਤੇ ਵਹੀਕਲਸ।
ਜੀ।
ਮੈਂ ਤੁਰ ਕੇ ਆਈ ਹਾਂ। ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ ਕਿਉਂ?
ਨਹੀਂ ਖਾ ਬਿਲਕੁਲ ਤਲਾਸ਼ੀ ਲੈ ਚੁੱਕੀ ਹੈ।
ਜੀ।
ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ। ਸਾਡੇ ਚੰਡੀਗੜ੍ਹ ਦੇ ਘਰ ਦੀ ਚ- ਤਲਾਸ਼ੀ ਲਈ ਹੈ। ਮੈਂ ਉੱਥੇ ਨਹੀਂ ਸੀ। ਮੇਰੇ ਅੱਸੀ ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼ ਅ, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਤੁਸੀਂ ਦੱਸੋ, is it lawful?
ਮੈਂ ਰੋਕ ਰਹੇ ਹੈ ਕਿਉਂਕਿ ਬੈਰੀਕੇਡ ਲਗਾਏ ਹੋਏ ਸਾਹਮਣੇ।
ਮੈਂ ਮੈਨੂੰ ਨਹੀਂ ਪਤਾ। I don't know, I don't know.
ਆਹ ਦੇਖੋ, ਚਲੋ ਦੇਖ
ਕਹਿ ਰਹੇ ਵਿਜੀਲੈਂਸ
ਅਬ ਬਿਲਕੁਲ ਜੀ।
ਸੋ ਇਹ ਤਸਵੀਰ ਵੀ।
ਦੀ।